ਪੱਛਮੀ ਬੰਗਾਲ 'ਚ ਅਜਿਹੀ ਸਥਿਤੀ, ਇੱਕ ਡਾਕਟਰ ਦੇ ਨਾਲ ਪੂਰਾ ਮੁਲਕ ਖੜਾ ਉਹਦੇ ਨਾਲ। ਅੱਜ ਜੋ ਦੁਨੀਆ ਤੋਂ ਡਾਕਟਰ ਨਹੀਂ ਰਹੀ, ਪਰ ਇਸ ਦੀ ਮੰਗ ਨੂੰ ਲੈ ਕੇ ਪੂਰਾ ਹਿੰਦੁਸਤਾਨ ਡਟਿਆ ਹੋਇਆ, ਕਿਵੇਂ ਦੇਖਦੇ ਹੋ?
ਪੋਲੀਟੀਸ਼ੀਅਨਸ, ਸਾਡੀ ਪੁਲਿਸ ਪੂਰੀ ਵਾਹ ਲਾ ਰਹੀ ਹੋਵੇ ਤੇ ਜਿਸ ਥਾਂ ਤੇ ਰੈਕਟ ਤੱਕ ਚੱਲਦਾ ਹੋਏ ਪੋਰਨ ਦਾ, ਜਿੱਥੇ ਲਾਸ਼ਾਂ ਤੱਕ ਲੋਕ ਆਪਣੀਆਂ ਬਾਡੀਜ਼ ਡੋਨੇਟ ਕਰਦੇ ਆ ਵੀ ਇੱਥੇ ਪੜ੍ਹਾਈ ਹੋਏਗੀ ਟੀਚਿੰਗ ਲਈ, ਕਿ ਉਹਨਾਂ ਲਾਸ਼ਾਂ ਤੋਂ ਜੇ ਪੋਰਨ ਮੂਵੀਜ਼ ਬਣੀਆਂ ਹੋਈਆਂ। ਮੇਰੇ ਕੋਲ ਭਾਜੀ ਇੱਕੋ ਹੀ ਸ਼ਬਦ ਹੈ ਕਿ ਦੁਰ ਫਿੱਟੇ ਮੂੰਹ ਇਹੋ ਜਿਹਿਆਂ ਨੂੰ, ਤਾਂ ਲਾਹਨਤ ਏ, ਬੇਗੈਰਤ ਨੇ ਲੋਕ ਜਿਨ੍ਹਾਂ ਦੀ ਅਣਖ ਹੈ ਨਹੀਂ ਕਿ ਇੱਕ ਧੀ ਨੂੰ ਅਸੀਂ ਕਿਸੇ ਹੋਰ ਦੀ ਮੰਨ ਕੇ ਤੁਰਦੇ ਹਾਂ, ਤਾਂ ਕਿਸੇ ਦੀ ਧੀ ਸੁਰੱਖਿਅਤ ਹੈ, ਤੁਸੀਂ ਜਾਂ ਮੈਂ?
ਇੱਕ ਮਰੀਜ਼ ਨੂੰ ਮੈਂ ਦੱਸਿਆ ਸੀਗਾ ਕਿ ਤੁਸੀਂ ਵੇਟ ਕਰ ਲਓ ਆਪਣੀ ਟਰਨ ਦੇ ਲਈ, ਤੇ ਮੈਨੂੰ ਕਿਹਾ ਗਿਆ ਥਾ ਕਿ ਤੁਸੀਂ ਤੁਹਾਨੂੰ ਬਾਹਰ ਦੇਖਾਂਗੇ, ਤੇ ਮੈਨੂੰ ਵੀ ਥ੍ਰੈਟਨ ਕੀਤਾ ਗਿਆ। ਤੇ ਮੈਂ ਅਕੇਲੀ ਨਹੀਂ ਹਾਂ, ਬਹੁਤ ਲੋਕਾਂ ਨੂੰ ਇੱਦਾਂ ਦਾ ਕੀਤਾ ਗਿਆ। ਜੇ ਉਹ ਮੈਡਮ ਕਹਿ ਰਹੇ ਨੇ ਰਿਸਪੈਕਟਡ, ਤੇ ਉਹ ਜੇ ਨਾ ਜਿੰਨੀ ਡਿਟੇਲਸ ਹੈਗੀਆਂ ਸਾਰੀ ਸਹੀ ਹੈ। ਇਸ ਥਾਂ ਤੋਂ ਉਸ ਥਾਂ ਤੋਂ ਜਦ ਪਤਾ ਲੱਗਿਆ ਹੈ ਕਿ ਉਹ ਕੁਝ ਆਵਾਜ਼ ਉਠਾ ਰਹੀ ਸੀਗੀ ਤੇ ਉਹ ਉਹਦੀ ਆਵਾਜ਼ ਨੂੰ ਦੱਬਣ ਲਈ ਮਰਡਰ ਤੇ ਰੇਪ ਪਲਾਨ ਕੀਤਾ ਗਿਆ ਐਂਡ ਰੇਪ ਵਾਸ ਪਲਾਂਟਡ।
ਇੱਕ ਵੀ ਕੇਸ ਉਸ ਤੇ ਦਰਜ ਨਹੀਂ ਹੋਇਆ, ਉਹ ਖੁੱਲੇ ਦੰਦਨਾਉਂਦੇ ਉਸੇ ਤਰ੍ਹਾਂ ਫਿਰ ਰਹੇ ਨੇ। ਸ਼ੈ ਉਹਨਾਂ ਨੂੰ ਪੂਰੀ ਪੋਲੀਟੀਕਲ ਜੇ ਫਿਰ ਉੱਥੇ ਪੁਲਿਸ ਨੂੰ ਜੇ ਦੱਸ ਦਿਓ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਉਹ ਵੀ ਕੋਈ ਸੁਣਵਾਈ ਡਾਕਟਰਾਂ ਦੀ ਕਿਤੇ ਹੁੰਦੀ ਨਹੀਂ।
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਬੰਗਾਲ ਦੇ ਵਿੱਚ ਮਹਿਲਾ ਡਾਕਟਰ ਜੋ ਦਰਿੰਦਗੀ ਭਰਿਆ ਅਣਮਨੁੱਖੀ ਕਾਰਾ ਵਾਪਰਿਆ, ਪੂਰਾ ਦੇਸ਼ ਵਲੂੰਧਰਿਆ ਗਿਆ। ਇਹ ਦਰਿੰਦਗੀ ਭਰੀ ਗੈਰ ਮਾਨਵੀ ਘਟਨਾ ਨਾਲ ਹਿੱਲ ਗਿਆ ਪੂਰਾ ਮੁਲਕ। ਸਭ ਦੇ ਚਿਹਰਿਆਂ ਤੇ ਇੱਕੋ ਸਵਾਲ ਹੈ, ਜੇ ਡਾਕਟਰ ਅਸੁਰੱਖਿਅਤ ਹੈ ਤਾਂ ਬਾਕੀ ਸਾਡਾ ਦੇਸ਼ ਕਿਵੇਂ ਸੁਰੱਖਿਅਤ ਹੈ? ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਇਸ ਪ੍ਰੋਗਰਾਮ 'ਚ ਡਾਕਟਰਾਂ ਦੀ ਜਿਹੜੀਆਂ ਆਵਾਜ਼ਾਂ ਕੰਨਾਂ 'ਚ ਸਾਡੇ ਗੂੰਜ ਰਹੀਆਂ, ਉਹ ਕਹਿੰਦੇ ਜੇ ਸਾਡੀ ਸੁਰੱਖਿਆ ਨਹੀਂ ਤਾਂ ਫਿਰ ਡਿਊਟੀ ਵੀ ਨਹੀਂ ਹੈ। ਇਹਨਾਂ ਮੁੱਦਿਆਂ ਤੇ ਮੇਰੇ ਨਾਲ ਪੈਨਲ, ਸਾਡੇ ਜਾਣੇ ਪਹਿਚਾਣੇ ਚਿਹਰੇ, ਮੇਰੀ ਬੇਨਤੀ ਪ੍ਰਵਾਨ ਕਰਕੇ ਜਿਹੜੇ ਸਾਡੇ ਨਾਲ ਇਸ ਮੁੱਦੇ ਤੇ ਬਣੇ ਹੈ, ਜੁੜੇ ਹੈ, ਡਾਕਟਰ ਹਰਸ਼ਿੰਦਰ ਕੌਰ ਨੇ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਡਾਕਟਰ ਪ੍ਰਿਗਿਆ ਸ਼ਰਮਾ ਪੱਛਮੀ ਬੰਗਾਲ ਨਾਲ ਸੰਬੰਧ ਰੱਖਦੇ ਹੈ, ਜਿੱਥੇ ਮੰਦਭਾਗਾ ਕਾਰਾ ਵਾਪਰਿਆ ਹੈ। ਦੋਵੇਂ ਹੀ ਕਿੱਤੇ ਵਜੋਂ ਹੈਲਥ ਸੇਵਾਵਾਂ ਦੇ ਡਾਕਟਰ, ਤੇ ਮੈਂ ਦੋਨਾਂ ਡਾਕਟਰਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਮੁੱਦਿਆਂ ਤੇ ਆਪਾਂ ਲਵਾਂਗੇ ਸਵਾਲ।
ਡਾਕਟਰ ਹਰਸ਼ਿੰਦਰ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ। ਤੁਸੀਂ ਮੇਰੀ ਜਾਣਕਾਰੀ ਮੁਤਾਬਕ ਹੁਣੇ ਹੁਣੇ ਰਜਿੰਦਰਾ ਹਸਪਤਾਲ ਦੇ ਜਿਹੜੇ ਡਾਕਟਰ ਸਾਹਿਬ ਬਹੁਤ ਵੱਡਾ ਪ੍ਰੋਟੈਸਟ ਕਰਕੇ ਹਟੇ ਹੈ। ਮੈਂ ਇੱਕ ਹਸਪਤਾਲ ਦੀ ਗੱਲ ਕਰਾਂ, ਪੂਰਾ ਮੁਲਕ ਜਿਹੜਾ ਹੈਗਾ ਇਸ ਮਾਮਲੇ ਦੇ ਉੱਤੇ ਗੁੱਸੇ ਨਾਲ ਭਰਿਆ ਪੀਤਾ ਬੈਠਾ ਹੈ, ਡਾਕਟਰ ਸੜਕਾਂ ਤੇ ਹੈ। ਡਾਕਟਰ ਹਰਸ਼ਿੰਦਰ, ਜਿੰਨਾ ਤੁਹਾਡਾ ਤਜਰਬਾ ਹੈ, ਜਿੱਦਾਂ ਤੁਸੀਂ ਮਾਨਵੀ ਘਟਨਾਵਾਂ ਨੂੰ ਨੇੜੇ ਤੋਂ ਬਰੀਕੀ ਨਾਲ ਦੇਖਦੇ ਹੋ, ਜੋ ਕੁਝ ਵਾਪਰ ਰਿਹਾ ਕਿਵੇਂ ਦੇਖਦੇ ਹੋ?
ਥੋੜਾ ਜਿਹਾ ਜੇ ਮੈਂ ਤੁਹਾਨੂੰ ਉਹਦੀ ਪੋਸਟਮਾਰਟਮ ਰਿਪੋਰਟ 'ਚ ਝਾਤ ਮਰਵਾ ਦਿਆਂ ਤਾਂ ਸ਼ਾਇਦ ਜ਼ਿਆਦਾ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਉਸ ਦੀਆਂ ਅੱਖਾਂ ਦੇ ਵਿੱਚ ਆਲਰੇਡੀ ਜੋ ਬਾਹਰ ਆ ਚੁੱਕੀ ਖਬਰ ਪੋਸਟਮਾਰਟਮ ਰਿਪੋਰਟ ਅਨੁਸਾਰ ਦੋਨੋਂ ਡੈਮੇਜ ਸਨ, ਕਿਉਂਕਿ ਸ਼ੀਸ਼ੇ ਅੰਦਰ ਵੜ ਚੁੱਕੇ ਹੋਏ ਸਨ। ਉਸੇ ਤਰ੍ਹਾਂ ਉਹਦਾ ਗਲਾ ਕਾਫੀ ਬੁਰੀ ਤਰ੍ਹਾਂ ਦਬਾਇਆ ਗਿਆ ਸੀ, ਤਿੰਨ ਹੱਡੀਆਂ ਉਹਦੀਆਂ ਗਰਦਨ ਦੀਆਂ ਟੁੱਟ ਚੁੱਕੀਆਂ ਹੋਈਆਂ ਸਨ ਤੇ ਮੂੰਹ ਦੇ ਅੰਦਰ ਬੇਅੰਤ ਜ਼ਖਮ ਸਨ, ਜਿਹਦੇ ਵਿੱਚ ਉਹਦੇ ਲੱਤਾਂ ਬੁਰੀ ਤਰ੍ਹਾਂ ਤੋੜੀਆਂ ਗਈਆਂ ਸੀ, ਗੋਡਾ ਜ਼ਖਮੀ ਸੀ, ਰਿੰਗ ਫਿੰਗਰ ਲੈਫਟ ਬਿਲਕੁਲ ਉਹ ਤਾਂ ਲਟਕੀ ਪਈ ਸੀ ਬਾਹਰ ਹੀ ਤੋੜ ਕੇ। ਇਸੇ ਤਰ੍ਹਾਂ ਹੱਥ ਪੂਰੇ ਜ਼ਖਮੀ ਸਨ ਤੇ ਜਿਸ ਢੰਗ ਨਾਲ ਉਹਦਾ ਸਿਰ ਕੰਧ 'ਚ ਜਾਂ ਕਿਸੇ ਭਾਰੀ ਚੀਜ਼ 'ਚ ਮਾਰਿਆ ਗਿਆ ਸੀ ਉਹ ਵੀ ਬੁਰੇ ਹਾਲ 'ਚ ਸੀ। ਵਜਾਈਨਲ ਬਲੀਡਿੰਗ ਜਿਸ ਢੰਗ ਨਾਲ ਉਹਦੇ ਅੰਦਰ ਪੂਰੇ ਜ਼ਖਮ ਹੀ ਜ਼ਖਮ ਸਨ, ਨਿਰਾ ਖੂਨ ਸੀ ਤੇ ਉਹਦੇ ਵਿੱਚ ਨਹੁੰ ਪੁੱਟ ਕੇ ਲਾਏ ਪਏ ਸਨ ਉਹਦੀਆਂ ਉਂਗਲਾਂ ਤੋਂ। ਤੇ ਲਗਭਗ ਜੇ ਤੁਸੀਂ ਅੰਦਾਜ਼ਾ ਲਾ ਲਓ ਕਿ ਔਸਤਨ ਇੱਕ ਬੰਦੇ ਦੇ ਜਿਹੜੇ ਸਪਰਮਸ ਜੇ ਉਹਨਾਂ ਨੇ ਕਾਊਂਟ ਕਰਨਾ ਹੋਏ ਸੀਮਨ ਤਾਂ ਅੰਦਾਜ਼ਨ ਚਾਰ ਤੋਂ ਪੰਜ ਐਮ ਐਲ, ਤੇ ਉਸ ਬੱਚੀ ਦੇ ਅੰਦਰ ਡੇਢ ਸੌ ਐਮ ਐਲ ਲੱਭਿਆ ਜੇ ਸੀਮਨ, ਜਿਹਦਾ ਮਤਲਬ ਸਮਝ ਸਕਦੇ ਹੋ ਵੀਹ ਬਾਈ ਬੰਦੇ ਘੱਟੋ ਘੱਟ ਸਨ, ਜਿਨ੍ਹਾਂ ਚੋਂ ਅਠਾਰਾਂ ਬੰਦਿਆਂ ਨੇ ਉਹਦੀ ਮੌਤ ਤੋਂ ਬਾਅਦ, ਉਹਨੂੰ ਮਾਰਨ ਤੋਂ ਬਾਅਦ ਬਲਾਤਕਾਰ ਕੀਤਾ। ਜ਼ਰਾ ਅੰਦਾਜ਼ਾ ਲਾ ਲਓ ਕਿ ਇਸ ਤੋਂ ਬਾਅਦ ਕੀ ਤੁਸੀਂ ਮੇਰੇ ਤੋਂ ਜੋ ਸਵਾਲ ਪੁੱਛਿਆ ਉਹਦਾ ਮੈਂ ਜਵਾਬ ਦਵਾਂ, ਜਿਸ ਤੇ ਸਿਰ ਵੀ ਸੁੰਨ ਹੋਇਆ ਪਿਆ, ਸੁਣ ਕੇ ਵੀ ਦਿਲ ਦਹਿਲਦਾ ਕਿ ਇਸ ਕਿਸਮ ਦੀ ਦਰਿੰਦਗੀ ਜੇ ਸਾਡੇ ਹੈ, ਜਿਹਨੂੰ ਪ੍ਰੋਟੈਕਸ਼ਨ ਕਰਨ ਲਈ ਸਾਡੇ ਪੋਲੀਟੀਸ਼ੀਅਨਸ, ਸਾਡੀ ਪੁਲਿਸ ਪੂਰੀ ਵਾਹ ਲਾ ਰਹੀ ਹੋਵੇ, ਤੇ ਜਿਸ ਥਾਂ ਤੇ ਰੈਕਟ ਤੱਕ ਚੱਲਦਾ ਹੋਏ ਪੋਰਨ ਦਾ, ਜਿੱਥੇ ਲਾਸ਼ਾਂ ਤੱਕ ਲੋਕ ਆਪਣੀਆਂ ਬਾਡੀਜ਼ ਡੋਨੇਟ ਕਰਦੇ ਆ ਵੀ ਇੱਥੇ ਪੜ੍ਹਾਈ ਹੋਏਗੀ ਟੀਚਿੰਗ ਲਈ, ਕਿ ਉਹਨਾਂ ਲਾਸ਼ਾਂ ਤੋਂ ਜੇ ਪੋਰਨ ਮੂਵੀਜ਼ ਬਣੀਆਂ ਹੋਈਆਂ। ਮੇਰੇ ਕੋਲ ਭਾਜੀ ਇੱਕੋ ਹੀ ਸ਼ਬਦ ਹੈ ਕਿ ਦੁਰ ਫਿੱਟੇ ਮੂੰਹ ਇਹੋ ਜਿਹਿਆਂ ਨੂੰ ਫਾਂਸੀ ਤੇ ਸਰੇਆਮ ਪਬਲਿਕਲੀ ਲਟਕਾਉਣਾ ਚਾਹੀਦਾ ਕਿ ਇਹਨਾਂ ਨੂੰ ਇੰਨਾ ਵੀ ਭੈ ਨਹੀਂ ਆਇਆ ਕਿ ਜਿਸ ਬੇਹੂਦਗੀ ਨਾਲ ਉਹ ਤਸ਼ੱਦਦ ਕਰ ਰਹੇ ਨੇ, ਤੇ ਫਿਰ ਜਦੋਂ ਤੋਂ ਉਹ ਕਰਦੇ ਆ ਰਹੇ ਨੇ ਕਈ ਸਾਲਾਂ ਤੋਂ, ਜਿਵੇਂ ਬੱਚੇ ਦੱਸਦੇ ਨੇ ਕਿ ਉੱਥੇ ਬਕਾਇਦਾ ਕਮਰਾ ਲੱਭਿਆ ਜਿੱਥੇ ਉਹ ਬਕਾਇਦਾ ਉਹਨਾਂ ਨੇ ਪੂਰੀਆਂ ਇਹ ਪੋਰਨ ਮੂਵੀਜ਼ ਬਣਾਉਣ ਦਾ ਥਾਂ ਬਣਾਇਆ ਹੋਇਆ, ਕਿਵੇਂ ਉਹ ਮੋਰਫ ਕਰ ਰਹੇ ਸਨ ਉਹਨਾਂ ਦੇ ਚਿਹਰਿਆਂ ਨੂੰ ਕਿ ਲਾਸ਼ਾਂ ਦੇ ਉੱਤੇ ਜਿਹੜੀਆਂ ਵੀ ਬੇਟੀਆਂ ਹੁਣ ਪੜ੍ਹਦੀਆਂ ਸਨ ਉਹਨਾਂ ਚੋਂ ਕਿਸੇ ਨੂੰ ਵੀ ਮੋਰਫ ਕਰਕੇ ਲਾ ਦਿੰਦੇ ਸਨ।
ਤੇ ਕਿਵੇਂ ਪ੍ਰਾਈਵੇਟ ਪਾਰਟਸ ਉਹ ਦਿਖਾ ਕੇ ਤੇ ਕਿਸ ਤਰੀਕੇ ਹੋਰ ਬੇਟੀਆਂ ਨੂੰ ਵਿੱਚ ਜਬਰੀ ਇਨਵੋਲਵ ਕਰਦੇ ਸਨ। ਤੇ ਇਹ ਲਾਹਨਤ ਤੋਂ ਵੱਧ ਮੈਂ ਕਹਿ ਨਹੀਂ ਸਕਦੀ ਕਿ ਸਾਰਾ ਮੁਲਕ ਉੱਬਲ ਜਾਣਾ ਚਾਹੀਦਾ। ਜੇ ਅੱਜ ਵੀ ਨਹੀਂ ਖੜੇ ਹੁੰਦੇ ਤਾਂ ਲਾਹਨਤ ਇਹ ਬੇਗੈਰਤ ਨੇ ਲੋਕ ਜਿਨ੍ਹਾਂ ਦੀ ਅਣਖ ਹੈ ਨਹੀਂ ਕਿ ਇੱਕ ਧੀ ਨੂੰ ਅਸੀਂ ਕਿਸੇ ਹੋਰ ਦੀ ਮੰਨ ਕੇ ਤੁਰਦੇ ਹਾਂ, ਤਾਂ ਕਿਸੇ ਦੀ ਧੀ ਸੁਰੱਖਿਅਤ ਹੈ, ਤੁਸੀਂ ਜਾਂ ਮੈਂ?
ਡਾਕਟਰ ਸਾਹਿਬ, ਜੋ ਤੁਸੀਂ ਜ਼ਿਕਰ ਕੀਤਾ ਹੈ, ਮੇਰੇ ਲਈ ਪ੍ਰੋਗਰਾਮ ਕੰਟੀਨਿਊ ਰੱਖਣਾ ਵੀ ਮੈਨੂੰ ਮੁਸ਼ਕਲ ਨਜ਼ਰ ਆ ਰਿਹਾ ਹੈ। ਮੇਰੀ ਮਜਬੂਰੀ ਹੈ, ਮੈਂ ਸਮਝਾਂਗਾ ਕਿ ਮੈਂ ਇਹ ਪ੍ਰੋਗਰਾਮ ਕਰ ਰਿਹਾ, ਪਰ ਜੋ ਦਰਿੰਦਗੀ ਵਾਲਾ ਵਰਤਾਰਾ ਤੁਸੀਂ ਦੱਸਿਆ ਹੈ, ਕੋਈ ਵੀ ਇਨਸਾਨ ਹੋਏਗਾ ਉਹਦੀਆਂ ਅੱਖਾਂ 'ਚੋਂ ਹੰਝੂ ਤਾਂ ਡਿੱਗ ਹੀ ਸਕਦੇ ਹੈ ਤੇ ਖੜੇ ਰਹਿਣਾ ਵੀ ਬਹੁਤ ਮੁਸ਼ਕਲ ਹੈ। ਡਾਕਟਰ ਪੇਗਿਆ, ਤੁਸੀਂ ਉਸ ਪੱਛਮੀ ਬੰਗਾਲ, ਉਸ ਸੂਬੇ ਨਾਲ ਸੰਬੰਧ ਰੱਖਦੇ ਹੋ ਜਿੱਥੇ ਐਡਾ ਵੱਡਾ ਮੰਦਭਾਗਾ ਕਾਰਾ ਵਾਪਰਿਆ। ਡਾਕਟਰ ਸ਼ਿੰਦਰ ਨੇ ਜੋ ਦੱਸਿਆ, ਉਹਨੂੰ ਸੁਣ ਪਾਉਣਾ ਵੀ ਸੰਭਵ ਨਹੀਂ ਹੈ। ਕਿਵੇਂ ਦੇਖਦੇ ਹੋ ਪੱਛਮੀ ਬੰਗਾਲ 'ਚ ਅਜਿਹੀ ਸਥਿਤੀ, ਇੱਕ ਡਾਕਟਰ ਦੇ ਨਾਲ ਪੂਰਾ ਮੁਲਕ ਖੜਾ ਉਹਦੇ ਨਾਲ, ਅੱਜ ਜੋ ਦੁਨੀਆ ਤੋਂ ਡਾਕਟਰ ਨਹੀਂ ਰਹੀ ਪਰ ਇਸ ਦੀ ਮੰਗ ਨੂੰ ਲੈ ਕੇ ਪੂਰਾ ਹਿੰਦੁਸਤਾਨ ਡਟਿਆ ਹੋਇਆ, ਕਿਵੇਂ ਦੇਖਦੇ ਹੋ, ਕਿਉਂ ਵਾਪਰਿਆ ਪੱਛਮੀ ਬੰਗਾਲ 'ਚ ਅਜਿਹਾ ਕੁਝ? ਡਾਕਟਰ ਸਾਹਿਬ, ਆਪ ਪੰਜਾਬੀ ਸਮਝਦੇ ਹੋ ਨਾ, ਸਮਝਾ ਪਾ ਰਹੇ ਹੋ ਪੰਜਾਬੀ ਮੇਂ?
ਬਿਲਕੁਲ ਬਿਲਕੁਲ ਸਮਝਦੀ ਹਾਂ।
ਪਲੀਜ਼।
ਜਿੱਥੋਂ ਜਦੋਂ ਮੈਂ ਹਾਂਜੀ ਪੱਛਮ ਬੰਗਾਲ ਤੇ ਸੀਗੀ ਤੇ ਉੱਥੇ ਬਾਂਗਲਾ ਵੀ ਸਿੱਖਣੀ ਪਈ ਸੀਗੀ, ਤੇ ਸਾਨੂੰ ਤਾਂ ਸਾਰੀ ਜਗ੍ਹਾ ਜਾ ਕੇ ਉੱਥੇ ਦਾ ਸਾਰਾ ਕੁਝ ਹੀ ਸਿੱਖਣਾ ਪੈਂਦਾ ਹੈ, ਤੇ ਸੋਸ਼ੀਓਲੋਜੀਕਲੀ ਵੀ ਜੇ ਡਿਫਰੈਂਸ ਹੁੰਦਾ ਹੈ ਉਹ ਅਸੀਂ ਦੇਖਦੇ ਹਾਂ।
ਓਕੇ,
ਤੇ ਪੱਛਮ ਬੰਗਾਲ ਤੇ ਜਦੋਂ ਮੈਂ ਸੀਗੀ, ਅਬ ਮੈਂ ਪੋਲੀਟੀਕਲੀ ਨਹੀਂ ਜਾਣਾ ਚਾਹੁੰਦੀ ਹਾਂ, ਤੇ ਉੱਥੇ ਜੇ ਫੀਅਰ ਆਫ ਐਡਮਿਨਿਸਟ੍ਰੇਸ਼ਨ ਜੇ ਹੈਗਾ ਹੈ ਉਹ ਕਾਫੀ ਘੱਟ ਲੱਗਿਆ ਮੈਨੂੰ। ਪਰਸਨਲੀ ਵੀ ਥ੍ਰੈਟਨ ਕੀਤਾ ਗਿਆ ਸੀਗਾ, ਕਿਉਂਕਿ ਮੈਂ ਵੀ ਗਵਰਨਮੈਂਟ ਕਾਲਜ 'ਚ ਸੀਗੀ ਤੇ ਉੱਥੇ ਵੀ ਹਜ਼ਾਰੋਂ ਮਰੀਜ਼ ਆਉਂਦੇ ਸੀਗੇ, ਦੋ ਰੁਪਏ ਦੀ ਪਰਚੀ ਹੁੰਦੀ ਸੀਗੀ ਤੇ ਉੱਥੇ ਪੋਪੂਲੇਸ਼ਨ ਵੀ ਬਹੁਤ ਹੈ। ਤੇ ਇੱਕ ਮਰੀਜ਼ ਨੂੰ ਮੈਂ ਦੱਸਿਆ ਸੀਗਾ ਕਿ ਤੁਸੀਂ ਵੇਟ ਕਰ ਲਓ ਆਪਣੀ ਟਰਨ ਦੇ ਲਈ, ਤੇ ਮੈਨੂੰ ਕਿਹਾ ਗਿਆ ਥਾ ਕਿ ਤੁਸੀਂ ਤੁਹਾਨੂੰ ਬਾਹਰ ਦੇਖਾਂਗੇ, ਤੇ ਮੈਨੂੰ ਵੀ ਥ੍ਰੈਟਨ ਕੀਤਾ ਗਿਆ। ਤੇ ਮੈਂ ਅਕੇਲੀ ਨਹੀਂ ਹਾਂ, ਬਹੁਤ ਲੋਕਾਂ ਨੂੰ ਇੱਦਾਂ ਦਾ ਕੀਤਾ ਗਿਆ। ਜੇ ਉਹ ਮੈਡਮ ਕਹਿ ਰਹੇ ਨੇ ਰਿਸਪੈਕਟਡ, ਤੇ ਉਹ ਜੇ ਨਾ ਜਿੰਨੀ ਡਿਟੇਲਸ ਹੈਗੀਆਂ ਸਾਰੀ ਸਹੀ ਹੈ, ਬਿਲਕੁਲ ਸਹੀ ਹੈ, ਗਰਾਊਂਡ ਰਿਐਲਿਟੀ ਹੈਗੀ ਹੈ ਉਹ। ਤੇ ਇੱਕ ਹੋਰ ਚੀਜ਼ ਮੈਂ ਐਡ ਕਰਨਾ ਚਾਹੁੰਦੀ ਹਾਂ, ਜੇ ਮੈਨੂੰ ਮੇਰੇ ਜੂਨੀਅਰਸ ਨਾਲ ਤੇ ਸੀਨੀਅਰਸ ਦੇ ਨਾਲ ਪਤਾ ਲੱਗਿਆ ਹੈ ਕਿ ਜੇ ਇਹ ਮਰਡਰ ਹੈ, ਇਹ ਥਰਡ ਕੋਲਡ ਬਲੱਡਡ ਮਰਡਰ ਹੈ, ਇਹ ਕੋਈ ਰਾਤ 'ਚ ਇੱਦਾਂ ਦਾ ਦੁਰਘਟਨਾ ਨਹੀਂ ਹੋਈ, ਇਹ ਕੋਈ rape then converted to murder ਨਹੀਂ ਹੈਗਾ, ਇਹ ਕੋਲਡ ਬਲੱਡਡ ਮਰਡਰ ਹੈ ਜੇ ਪਲਾਨ ਕੀਤਾ ਗਿਆ ਸੀਗਾ ਉਸ ਫੀਮੇਲ ਦੇ ਅਗੇਂਸਟ, ਕਿਉਂਕਿ ਉਹਨਾਂ ਨੇ ਆਵਾਜ਼ ਚੱਕਣੀ ਸੀਗੀ ਜੇ ਰੈਕੇਟ ਚੱਲ ਰਿਹਾ ਸੀਗਾ, ਜੇ ਮੈਨੂੰ ਪਤਾ ਲੱਗਿਆ ਹੈ, ਕਿਉਂਕਿ ਮੇਨ ਸਟ੍ਰੀਮ ਮੀਡੀਆ ਤੇ ਤਾਂ ਅਸੀਂ ਰਿਲਾਈ ਕਰ ਨਹੀਂ ਸਕਦੇ, ਤੇ ਇਸ ਥਾਂ ਤੋਂ ਉਸ ਥਾਂ ਤੋਂ ਜੋ ਪਤਾ ਲੱਗਿਆ ਹੈ ਕਿ ਉਹ ਕੁਝ ਆਵਾਜ਼ ਉਠਾ ਰਹੀ ਸੀਗੀ ਤੇ ਉਹਦੀ ਆਵਾਜ਼ ਨੂੰ ਦੱਬਣ ਲਈ ਮਰਡਰ ਤੇ ਰੇਪ ਪਲਾਨ ਕੀਤਾ ਗਿਆ, and rape was planted after death and it was a gang rape. And ਜਿੱਦਾਂ ਦੀ ਪਰਵਰਜਨਸ ਹੋ ਸਕਦੀਆਂ ਸਾਰੀਆਂ, ਉਹਦਾ ਉਹਦਾ ਛੋਟੀ ਜੇ ਬੱਚੇ ਦੇ ਨਾਲ ਜੇ ਡਾਕਟਰਸ ਹੁੰਦੇ ਆ, ਆਪਣੀ ਡਿਊਟੀ ਤੇ ਬਹੁਤ ਸੇਫ ਫੀਲ ਕਰਦੇ ਆ। ਮੈਂ ਇੱਕ ਫਾਰਵਰਡ ਵੀ ਦੇਖਿਆ ਸੀਗਾ, ਜਦੋਂ ਵੀ ਮੈਂ ਮੈਂ ਡਿਊਟੀ ਕੀਤੀ ਹੈ ਤੇ ਉੱਥੇ ਜਦੋਂ ਅਸੀਂ ਕੁੰਡੀ ਨਹੀਂ ਲਗਾ ਕੇ ਵੀ ਸੌਂਦੇ ਸੀਗੇ, ਅਸੀਂ ਸੋਚਦੇ ਸੀਗੇ ਕਿ ਅਸੀਂ ਤਾਂ ਹਸਪਤਾਲ 'ਚ ਆ ਨਾ, ਤਾਂ ਅਸੀਂ ਬੜੇ ਸੇਫ ਆ, it it's like a temple. ਤੇ ਮੈਂ ਇਮੈਜਿਨ ਵਾਪਸ ਜਾ ਕੇ ਕੋਈ ਕੁੜੀ ਜਿਹਦਾ ਜਿਹਦੀ ਨਾਈਟ ਡਿਊਟੀ ਲੱਗੇਗੀ, ਉਹ ਸੋ ਸਕੇਗੀ ਤੇ ਉਹਨੂੰ ਨੀਂਦ ਆਏਗੀ ਤੇ ਉਹਦੇ ਪੇਰੈਂਟਸ ਨੂੰ ਨੀਂਦ ਆਏਗੀ। ਤੇ ਅਗਰ ਇੱਦਾਂ ਦਾ ਕੁਝ ਹੋ ਰਿਹਾ ਹੈ ਤਾਂ ਪੂਰੇ ਨੇਸ਼ਨ ਨੂੰ ਨੀਂਦ ਨਹੀਂ ਆਉਣੀ ਚਾਹੀਦੀ ਹੈ, ਕਿਉਂਕਿ ਫਿਊਚਰ ਤੇ ਜਾ ਕੇ ਇਹੀ ਨਾਨ ਮੈਡੀਕਲ ਜੇ ਨਹੀਂ ਹੈ ਸਾਰੀ ਬਰਾਦਰੀ ਦੇ ਲੋਕ, ਉਹੀ ਜਾ ਕੇ ਪਹਿਲਾਂ ਕੀ ਲੱਭਦੇ ਆ, ਕੋਈ ਲੇਡੀ ਡਾਕਟਰ ਹੈਗੀ ਹੈ ਤੇ ਸਾਨੂੰ ਲੇਡੀ ਡਾਕਟਰ ਨੂੰ ਦਿਖਾਉਣਾ ਹੈ, ਤੇ ਲੇਡੀ ਡਾਕਟਰ ਦਾ ਕਿੱਦਾਂ ਦਾ ਟਰੀਟਮੈਂਟ ਹੋਇਆ, ਉਹ ਹਾਰਟ ਬ੍ਰੇਕਿੰਗ ਹੈ।
ਜੀ ਡਾਕਟਰ ਪ੍ਰਗਿਆ, ਤੁਸੀਂ ਬਣੇ ਰਹੋ, ਮੈਂ ਫਿਰ ਸਵਾਲ ਲੈ ਕੇ ਆਵਾਂਗਾ ਤੁਹਾਡੇ ਵੱਲ। ਡਾਕਟਰ ਸਿੰਦਰ, ਜੋ ਤੁਸੀਂ ਦੱਸਿਆ ਉਹ ਤਾਂ ਜਿੱਦਾਂ ਮੈਂ ਕਿਹਾ ਕਿ ਸੁਣ ਪਾਉਣਾ ਹੀ ਬਹੁਤ ਮੁਸ਼ਕਲ ਹੈ, ਦੇ ਬਾਵਜੂਦ ਵੀ ਤੁਸੀਂ ਡਾਕਟਰ ਸਾਹਿਬਾਨ ਸੜਕਾਂ ਤੇ ਉਤਰੇ ਹੋ, ਲੜਾਈ ਲੜ ਹੀ ਰਹੇ ਹੋ ਨਾ, ਸਾਰਾ ਬਹੁਤ ਕੁਝ ਮੰਦਾ ਵਾਪਰਨ ਦੇ ਬਾਵਜੂਦ ਵੀ ਤੁਸੀਂ ਜ਼ਿੰਦਗੀ ਜਿਉਣ ਲਈ ਇੱਕ ਆਪਣੀ ਅਣਖ ਦੀ ਲੜਾਈ ਲੜ ਰਹੇ ਆ ਡਾਕਟਰ ਇਸ ਵੇਲੇ। ਡਾਕਟਰ ਸਾਹਿਬ, ਡਾਕਟਰ ਸਿੰਦਰ, ਤੁਹਾਡੇ ਤੋਂ ਸਵਾਲ ਲੈਣ ਲੱਗਿਆ, ਇੰਨਾ ਗੁੱਸਾ, ਇੰਨਾ ਰੋਹ ਡਾਕਟਰ ਦੇ ਵਿੱਚ, ਡਾਕਟਰ ਕਿੱਦਾਂ ਮਹਿਸੂਸ ਕਰਦੇ ਹੈ ਕਿ ਜੇ ਡਾਕਟਰ ਸੇਫ ਨਹੀਂ ਹੈ ਤਾਂ ਕੰਟਰੀ ਦੀਆਂ ਮਹਿਲਾਵਾਂ ਸੜਕ ਤੇ ਕਿਵੇਂ ਸੇਫ ਰਹਿ ਸਕਦੀਆਂ? ਡਾਕਟਰ ਸਿੰਦਰ।
ਬਿਲਕੁਲ ਤੁਸੀਂ ਸਹੀ ਕਹਿੰਦੇ ਹੋ ਜੀ। ਮੈਂ ਪ੍ਰਗਿਆ ਜੀ ਨਾਲ ਦੋ ਸੌ ਫੀਸਦ ਸਹਿਮਤ ਹਾਂ ਕਿ ਜਿਵੇਂ ਉਹ ਇੰਨਾ ਹੀ ਕਹਿ ਦੋ ਨਾ ਵੇਟ ਕਰੋ, ਸਿਰਫ ਇਹ ਨਹੀਂ ਕਿ ਉਹ ਕਹਿਣਗੇ ਬਾਹਰ ਜਾ ਕੇ ਦੇਖਾਂਗੇ, ਫੋਨ ਨਾਲ ਕੰਨ ਤੇ ਲਾ ਦਿੰਦੇ ਨੇ, ਆਹ ਮੰਤਰੀ ਜੀ ਦਾ ਫੋਨ ਸੁਣੋ, ਤੇ ਨਾਲੋਂ ਨਾਲ ਅਜੇ ਇਸ ਤੋਂ ਅੱਗੇ ਤੁਸੀਂ ਜ਼ਰਾ ਫੇਸਬੁੱਕ, ਤੁਸੀਂ ਜਿੱਥੇ ਕਿਤੇ ਜਾਣਾ ਚਾਹੁੰਦੇ ਹੋ, ਜਿਸ ਕਿਸਮ ਦੀ ਗੰਦਗੀ ਉਸ ਥਾਂ ਤੇ ਹੁੰਦੀ ਹੈ, ਇੰਨਾ ਹੀ ਕਹਿਣ ਨਾਲ ਵੀ ਕਾਕਾ ਜੀ ਡਾਕਟਰ ਦਾ ਵੀ ਟਾਈਮ ਹੁੰਦਾ ਰੈਸਟ ਦਾ, ਜੇ ਦੋ ਮਿੰਟ ਅਸੀਂ ਸਵੇਰ ਦੇ ਲੱਗੇ ਹਾਂ ਅੱਠ ਘੰਟਿਆਂ ਤੋਂ, ਦੋ ਮਿੰਟ ਚਾਹ ਪੀ ਲਈਏ, ਦਾ ਮਤਲਬ ਇਹ ਸਮਝ ਲਓ ਵੀ ਵੀਡੀਓਜ਼ ਸ਼ੂਟ ਹੋਣਗੀਆਂ, ਜੋ ਗੰਦਗੀ ਉੱਥੇ ਘੋਲ ਸਕਦੇ ਨੇ ਸਭ ਕੁਛ ਤੁਰੇਗੀ, ਜੋ ਗਲਤ ਸੱਚ ਝੂਠ ਹਰ ਕੁਛ। ਤੇ ਉਹਦੇ ਬਾਅਦ ਮੈਂ ਇੱਕ ਕੇਸ ਦੱਸਣ ਲੱਗੀ ਹਾਂ, ਐਮਰਜੈਂਸੀ ਦੇ ਵਿੱਚ ਐਕਸੀਡੈਂਟ ਕੇਸ ਆਇਆ, ਬਾਈ ਚਾਂਸ ਅਸੀਂ ਸੀਨੀਅਰ ਡਾਕਟਰਸ ਉੱਥੇ ਹੀ ਸੀ। ਹੁਣ ਉਹ ਆਲਰੇਡੀ ਆਲਮੋਸਟ ਡੈੱਡ ਸੀ, ਯਾਨੀ ਉਹਦੇ ਬਚਣ ਦੀ ਉਮੀਦ ਤਾਂ ਹੈ ਹੀ ਨਹੀਂ ਸੀ, ਆਖਰੀ ਸਾਹ ਤੇ ਸੀ। ਅੰਦਰ ਆਇਆ, ਤਿੰਨ ਮਿੰਟ ਦੇ ਅੰਦਰ ਅੰਦਰ ਉਹਦੀ ਡੈਥ ਵੀ ਹੋ ਗਈ। ਉਹਨੇ ਵਿੱਚ ਹੀ ਸਾਡੇ ਜੂਨੀਅਰ ਡਾਕਟਰ ਨੇ ਉਹਨੂੰ ਡ੍ਰਿਪ ਵੀ ਲਾਈ, ਸਭ ਕੁਝ ਕੀਤਾ, ਦੇ ਬਾਵਜੂਦ ਉਹ ਉਹਨਾਂ ਦੀ ਉਹ ਦਿਖਦਾ ਹੀ ਪਿਆ ਸੀ ਮੌਤ। ਹੁਣ ਆਖਰ ਰੱਬ ਤਾਂ ਨਹੀਂ ਹੁੰਦਾ ਨਾ, ਡਾਕਟਰ ਜਾਨ ਤਾਂ ਨਹੀਂ ਬਚਾ ਸਕਦਾ, ਨਹੀਂ ਤਾਂ ਮੌਤਾਂ ਹੀ ਸਭ ਥਾਂ ਤੇ ਖਤਮ ਹੋ ਜਾਣ, ਨਾ ਹੋਣ। ਤੇ ਤੁਸੀਂ ਆਏ ਉਹ ਆਖਰੀ ਸਾਹ ਤੇ, ਤਾਂ ਸਿਲੰਡਰ ਆਕਸੀਜਨ ਦਾ ਚੁੱਕ ਕੇ ਉਹਨੂੰ ਮਾਰਿਆ। ਦੱਸੋ ਮੈਨੂੰ ਜ਼ਰਾ ਸਮਝਾਓ ਕਿ ਕੀ ਇਸ ਚੀਜ਼ ਦਾ ਮਤਲਬ ਹੈ? ਇੱਕ ਵੀ ਕੇਸ ਉਸ ਤੇ ਦਰਜ ਨਹੀਂ ਹੋਇਆ, ਉਹ ਖੁੱਲੇ ਦੰਦਨਾਉਂਦੇ ਉਸੇ ਤਰ੍ਹਾਂ ਫਿਰ ਰਹੇ ਨੇ। ਸ਼ੈ ਉਹਨਾਂ ਨੂੰ ਪੂਰੀ ਪੋਲੀਟੀਕਲ ਜੇ ਫਿਰ ਉੱਥੇ ਪੁਲਿਸ ਨੂੰ ਜੇ ਦੱਸ ਦਿਓ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਉਹ ਵੀ ਕੋਈ ਸੁਣਵਾਈ ਡਾਕਟਰਾਂ ਦੀ ਕਿਤੇ ਹੁੰਦੀ ਨਹੀਂ। ਪਰ ਇੱਕ ਸੈਕਿੰਡ ਲਈ ਜ਼ਰਾ ਸੋਚ ਕੇ ਦੇਖ ਲਿਓ, ਅਸੀਂ ਗੱਲ ਇਸ ਮੁਲਕ 'ਚ ਧਰਮ ਦੀ ਕਰਦੇ ਹਾਂ, ਮੈਂ ਤਾਂ ਅੱਜ ਅੱਕ ਕੇ ਦੱਸ ਰਹੀ ਹਾਂ, ਜੋ ਅਸੀਂ ਸਾਰੇ ਵੀ ਖੜੇ ਕਹਿ ਰਹੇ ਸੀ ਕਿ ਧਾਰਮਿਕ ਪਖੰਡ ਕਰ ਰਹੇ ਹਾਂ, ਤੇ ਜਿੱਥੇ ਅਸੀਂ ਗੱਲ ਤਾਂ ਕਰਦੇ ਹਾਂ ਕਿ ਮੰਦਰਾਂ ਗੁਰਦੁਆਰਿਆਂ 'ਚ ਜਾਂ ਹੋਰ ਹਰ ਥਾਂ ਤੇ ਇਹਨਾਂ ਦੀ ਪੂਜਾ ਕਰਦੇ ਹਾਂ ਔਰਤ ਦੀ, ਪਰ ਇਹ ਹੁੰਦਾ ਜੇ ਅਸਲੀਅਤ ਜੋ ਸਾਡੇ ਸਾਹਮਣੇ ਆ ਰਹੀ ਜੇ। ਮੈਂ ਅੱਗੇ ਵੀ ਕਿਹਾ, ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਹੀ ਡਾਕਟਰ ਕਿਤੇ ਨਾ ਕਿਤੇ ਸ਼ਿਕਾਰ, ਸਾਡੀ ਬੱਚੀ ਜਾਂ ਬੇਟਾ ਜਿਹੜੇ ਵੀ ਉਹ ਜ਼ਰੂਰ ਹੁੰਦੇ ਨੇ। ਕੋਈ ਦਿਨ ਨਹੀਂ ਲੰਘਦਾ ਜਿੱਥੇ ਡਾਕਟਰ ਦੇ ਖਿਲਾਫ ਇਹੋ ਜਿਹੀ ਨਾ ਹੋ ਰਿਹਾ ਹੋਵੇ ਕਿ ਉਹਨੂੰ ਮਾਰਿਆ ਜਾਵੇ, ਉਹਨੂੰ ਕੁੱਟਿਆ ਜਾਵੇ। ਤੇ ਖਾਸ ਤੌਰ ਤੇ ਸਰਕਾਰੀ ਡਾਕਟਰ ਤਾਂ ਸੱਚਮੁੱਚ ਇਸ ਤਰ੍ਹਾਂ ਨੇ ਕਿ ਜਿਵੇਂ ਪੰਚਿੰਗ ਬੈਗ ਬਣਾਤੇ ਹੁਣ। ਤਾਂ ਹੀ ਤੁਸੀਂ ਦੇਖ ਰਹੇ ਹੋ ਚਾਲੀ ਪਰਸੈਂਟ ਸ਼ਾਰਟੇਜ ਜੇ ਅੱਜ, ਤੇ ਜੇ ਇਹੀ ਹਾਲ ਤੁਰਿਆ ਰਿਹਾ ਖਾਲੀ ਹੋ ਜਾਣੇ ਜੇ ਹਸਪੀਟਲ, ਇੱਥੇ ਕੋਈ ਵੀ ਕੰਮ ਕਰਨ ਨੂੰ ਤਿਆਰ ਨਹੀਂ ਹੋਏਗਾ। ਪਰ ਮੈਂ ਇੱਕ ਅਹਿਮ ਚੀਜ਼ ਭਾਜੀ ਸਿਰਫ ਇੱਕ ਸੈਕਿੰਡ ਹੋਰ ਚ ਦੱਸ ਦਿਆਂ, ਇਹੀ ਕੁਛ ਜੇ ਯੂਕੇ ਚ ਕਰਕੇ ਦੇਖ ਲੈਣ ਨਾ ਤੇ ਤਾਂ ਉਮਰ ਡਿਬਾਰ ਹੋ ਜਾਂਦੇ ਨੇ, ਉਹ ਗਵਰਨਮੈਂਟ ਸਰਵਿਸ ਨਹੀਂ ਲੈ ਸਕਦੇ। ਜ਼ਰਾ ਅੰਦਾਜ਼ਾ ਲਾ ਲਓ, ਪ੍ਰਾਈਵੇਟ ਪੱਚੀ ਸੌ ਪਾਉਂਡ ਲਾ ਕੇ ਜਦੋਂ ਜਾਣਾ ਪੈਂਦਾ ਨਾ, ਕਿਸੇ ਦੀ ਜ਼ਰੂਰਤ ਨਹੀਂ ਹੈ, ਉਂਗਲ ਵੀ ਲਾ ਲਵੇ ਡਾਕਟਰ ਵੱਲ, ਓਏ ਵੀ ਕਹਿ ਲਵੇ ਜਾਂ ਫੋਨ ਤੱਕ ਵੀ ਨਹੀਂ ਕਰ ਸਕਦੇ।
ਹੂੰ
ਪਰ ਇੱਥੇ ਤੁਸੀਂ ਜਿਸ ਢੰਗ ਦੀ ਅਸੀਂ ਜ਼ਲਾਲਤ ਹਰ ਰੋਜ਼ ਸਹਿੰਦੇ ਹਾਂ, ਤੇ ਉਹ ਵੀ ਹਰ ਝੂਠ ਸੱਚ ਲਗਾਤਾਰ, ਕਦੇ ਹੀ ਸੁਣਵਾਈ ਇੱਕ ਪਾਸੇ ਦੀ ਨਾ ਹੋਵੇ। ਤੇ ਅੰਤ ਵਿੱਚ ਹੁਣ ਇਸ ਕਿਸਮ ਦਾ ਕਿ ਤੁਸੀਂ ਨਾ ਸਿਰਫ ਉੱਥੇ, ਤੁਸੀਂ ਇਹ ਨਾ ਸੋਚਿਓ ਕੱਲਾ ਉੱਥੇ ਬੰਗਾਲ 'ਚ ਹੋ ਰਿਹਾ, ਕਿਸੇ ਮਰਜ਼ੀ ਸਰਕਾਰੀ ਹਸਪੀਟਲ ਵਿੱਚ ਜਾ ਕੇ ਦੇਖ ਲਿਓ, ਉੱਥੇ ਇਹੋ ਚੀਜ਼ ਸੀਨੀਅਰ ਡਾਕਟਰਸ ਤੱਕ ਦੇ ਹੇਠਾਂ ਜਾਂ ਜਿਸ ਤਰੀਕੇ ਦੇ ਫੋਨ ਆਉਂਦੇ ਨੇ ਜੀ, ਅੱਜ ਐਸਐਸਪੀ ਸਾਹਿਬ ਦਾ ਫੋਨ ਆ ਗਿਆ, ਚਲੋ ਜੀ ਰਾਤ ਦੋ ਵਜੇ ਉਹਨਾਂ ਦੇ ਘਰ ਦੇਖ ਕੇ ਆਓ। ਇਹ ਕਿੱਥੋਂ ਦਾ ਇਨਸਾਫ ਹੈ? ਕਿਉਂ ਇਸ ਤਰ੍ਹਾਂ ਦੀ ਕੀਤੀ ਜਾਂਦੀ ਜੇ ਕਿਸੇ ਵੀ ਡਾਕਟਰ ਨਾਲ? ਕੀ ਬੰਧੂਆ ਮਜਬੂਰ ਹੁੰਦੇ ਨੇ ਕਿ ਜਿਹੜਾ ਮਰਜ਼ੀ ਕੋਈ ਵੀ ਮਰਜ਼ੀ ਪੋਸਟ ਤੇ ਬੈਠਾ ਘਰਾਂ ਵਿੱਚ ਫੋਨ ਕਰ ਦੇਣਗੇ ਪਹੁੰਚੋ?
ਓਕੇ,
ਕਿਉਂ ਪਹੁੰਚੋ?
Thank you doctor ਸਾਹਿਬ, ਤੁਹਾਡੇ ਵੱਲ ਮੈਂ ਵਾਪਸ ਆਉਣਾ, ਸਮੇਂ ਦੇ ਲਿਹਾਜ਼ ਨਾਲ ਆਪਾਂ ਜ਼ਰੂਰ ਸਵਾਲ ਲਵਾਂਗੇ। ਡਾਕਟਰ ਸ਼ਰਮਾ, ਜਿਸ ਮਾਮਲੇ ਦਾ ਡਾਕਟਰ ਸਿੰਦਰ ਜ਼ਿਕਰ ਕਰ ਰਿਹਾ, ਦੇਖੋ ਬੜਾ ਨੋਬਲ ਰਿਸਪੈਕਟੇਬਲ ਪ੍ਰੋਫੈਸ਼ਨ ਹੈ, ਬੀਇੰਗ ਏ ਜਰਨਲਿਸਟ ਮੈਂ ਇਹ ਗੱਲ ਕਹਿ ਸਕਦਾ ਹਾਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਜੋ ਗਰਾਊਂਡ ਰਿਐਲਿਟੀਜ਼ ਹੈਗੀਆਂ, ਜੋ ਡਾਕਟਰ ਸਿੰਦਰ ਕਰ ਰਿਹਾ, ਉਹ ਜ਼ਮੀਨੀ ਹਕੀਕਤ ਕਿਧਰੇ ਮੇਲ ਹੀ ਨਹੀਂ ਖਾਂਦੀ ਇਸ ਨੋਬਲ ਪ੍ਰੋਫੈਸ਼ਨ ਦੇ ਨਾਲ। ਡਾਕਟਰ ਜੋ ਇਸ ਵੇਲੇ ਗੁੱਸੇ ਨਾਲ ਭਰੇ ਹੋਏ ਸੜਕਾਂ ਦੇ ਉਤਰੇ ਹੈ, ਆਪਣਾ ਕੰਮਕਾਜ ਛੱਡ ਕੇ ਪ੍ਰੋਟੈਸਟ ਕਰ ਰਹੇ ਹੈ, ਕੀ ਡਾਕਟਰ ਕਿੱਦਾਂ ਚਾਹੁੰਦੇ, ਕੀ ਚਾਹੁੰਦੇ ਕਿ ਇਸ ਮੁਲਕ ਦੇ ਅੰਦਰ ਕੋਈ ਸਖਤ ਕਾਨੂੰਨ ਬਣਨੇ ਚਾਹੀਦੇ ਹੈ ਜਾਂ ਜਿਹਨੇ ਐਡਾ ਵੱਡਾ ਕਾਰਾ ਕੀਤਾ ਉਹਨੂੰ ਫਾਂਸੀ ਦੀ ਸਜ਼ਾ ਲੱਗਣੀ ਚਾਹੀਦੀ ਹੈ? ਇਹ ਜਿਹੜਾ ਪ੍ਰੋਟੈਸਟ ਹੈ, ਕੀ ਡਾਕਟਰ ਚਾਹੁੰਦੇ ਕੀ ਆ ਹੁਣ ਇਹੋ ਜਿਹੀ ਸਿਚੁਏਸ਼ਨ 'ਚ? ਬਹੁਤ ਹੀ ਡਰਾਉਣੀ ਸਥਿਤੀ ਬਣੀ ਵੀ ਹੈ।
ਡਾਕਟਰਸ ਪਹਿਲਾਂ ਤਾਂ ਆਪਣੇ ਨਾਨ ਡਾਕਟਰਸ ਫਰੈਂਡਸ ਦਾ ਸਾਥ ਚਾਹੀਦੇ ਹੈ, ਕਿਉਂਕਿ ਸਾਡੀ ਮਾਈਨੋਰਿਟੀ ਹੈ, ਅਸੀਂ ਸਾਰੀ ਪੋਲਿਟਿਕਸ ਹੀ ਮਾਈਨੋਰਿਟੀ ਤੇ ਹੁੰਦੀ ਹੈ ਤੇ ਸਾਡੇ ਤੋਂ ਵੱਡੀ ਕੋਈ ਮਾਈਨੋਰਿਟੀ ਨਹੀਂ ਹੈ। ਡਾਕਟਰਸ are very limited ਕਿਉਂਕਿ ਸੀਟਾਂ ਨਹੀਂ ਆ ਇੰਨੀਆਂ, ਤੇ ਗਵਰਨਮੈਂਟ ਹਸਪੀਟਲ 'ਚ ਡਾਕਟਰ ਜੋ ਨੀਟ ਨੀਟ ਐਗਜ਼ਾਮ ਦਾ ਇੰਨਾ ਹੱਲਾ ਹੋਇਆ, ਉਹ ਕਲੀਅਰ ਕਰਕੇ ਜਾਂਦੇ ਨੇ। ਅਸੀਂ ਵੀ ਗਏ ਸੀਗੇ ਨਵੇਂ ਸਟੇਟ ਤੇ, ਉੱਥੇ ਐਡਜਸਟ ਕਰਦੇ ਆ।
ਤੇ ਜੇ ਡਾਕਟਰਸ ਹਲੇ ਚਾਹੁੰਦੇ ਆ ਕਿ ਅਸੀਂ ਕਿਉਂ ਇੱਕ ਦਿਨ ਦੇ ਲਈ ਸਰਵਿਸ ਬੰਦ ਕਰ ਰਹੇ ਹਾਂ, ਉਹ ਵੀ ਐਮਰਜੈਂਸੀ ਸਰਵਿਸ ਅਸੀਂ ਬੰਦ ਨਹੀਂ ਕਰ ਰਹੇ। ਤੇ ਲੋਕਾਂ ਨੂੰ ਪਤਾ ਲੱਗੇ ਕਿ ਨਾਰਮਲ ਜੇ ਪੇਸ਼ੈਂਟ ਸਾਡੇ ਕੋਲ ਅੱਜ ਵੀ ਆਏ ਸੀਗੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਹੋਇਆ ਕੀ ਹੈ, ਕਾਹਦੇ ਲਈ ਰੌਲਾ ਪਿਆ ਹੈ। ਤੇ ਉਹਨਾਂ ਨੂੰ ਪਤਾ ਲੱਗੇ ਕਿ ਹਸਪੀਟਲ 'ਚ ਅਗਰ ਡਾਕਟਰ ਸੇਫ ਨਹੀਂ ਹੈ, ਕੱਲ੍ਹ ਕੋ ਤੁਹਾਡੀ ਕੋਈ ਬੇਟੀ ਭਰਤੀ ਹੁੰਦੀ ਹੈ, ਉਹ ਵੀ ਸੇਫ ਨਹੀਂ ਹੈ ਨਾ। ਹਸਪੀਟਲ 'ਚ ਸਿਰਫ ਡਾਕਟਰਸ ਨਹੀਂ ਰਹਿੰਦੇ, ਨਰਸਾਂ ਰਹਿੰਦੀਆਂ ਨੇ। ਕੱਲ੍ਹ ਕੋ ਕੋਈ ਮਿਨਿਸਟਰ ਖੁਦਾ ਨਾ ਖਾਸਤਾ ਗਵਰਨਮੈਂਟ ਹਸਪੀਟਲ 'ਚ ਭਰਤੀ ਹੋ ਜਾਵੇ, ਫੋਰਨ ਟਰੈਵਲ ਨਾ ਕਰ ਪਾਏ, ਤੇ ਉਹ ਨਹੀਂ, ਉਹਦਾ ਦੀ ਵੀ ਸੇਫਟੀ ਨਹੀਂ ਹੈ। This is just like an M P is raped in the parliament or a lawyer is raped in the court of law. This is like our workplace, our temple, and the rape has happened there. ਅਗਰ even if ਉਹਨਾਂ ਦੀ ਪਰਸਨਲ ਇਸ਼ੂ ਸੀਗੀ, ਮੰਨ ਲਓ ਵਰਸਟ ਕੇਸ, ਪਰਸਨਲ ਤਾਂ ਸੀਗੀ ਹੀ ਨਹੀਂ, ਪੋਲੀਟੀਕਲ ਇਸ਼ੂ ਹੈ ਕੰਪਲੀਟਲੀ ਉੱਥੇ, ਤੇ ਉਹਦੇ ਲਈ ਵੀ ਉਹਦਾ ਉਹਨੀ ਉਹਨਾਂ ਦੀ ਡੇਅਰਿੰਗ ਦੇਖੋ ਕਿ ਆਊਟਸਾਈਡ ਦੇ ਬੰਦੇ ਆ ਕੇ ਵਿਦਆਊਟ ਐਨੀ ਸਕਰੂਟਨੀ ਇੰਨੀ ਵੱਡੀ ਟੀਮ ਲੈ ਕੇ ਸੈਮੀਨਾਰ ਰੂਮ 'ਚ, ਮਤਲਬ ਫੀਅਰਲੈਸਨੈਸ ਦਾ ਲੈਵਲ ਦੇਖੋ। ਉਸ ਸਟੇਟ ਦੀ ਐਨਾਰਕੀ ਹੈ, ਉਹਨਾਂ ਦੇ ਨੇਬਰਿੰਗ ਸਟੇਟ ਕਿੱਦਾਂ ਦੇ ਹੈਗੇ ਆ, ਤੇ ਡਰ ਨਹੀਂ ਹੈ। ਉਹ ਉੱਥੇ ਮਾਂ ਦੁਰਗਾ ਦੀ ਪੂਜਾ ਕਰਦੇ ਹੈ, ਪਰ ਮਾਂ ਦੁਰਗਾ ਦੇ ਸਾਹਮਣੇ ਦਿਖਾਉਣ ਲਈ ਅੱਜ ਦੇ ਡੇਟ ਤੇ ਉਹਨਾਂ ਦਾ ਫੇਸ ਨਹੀਂ ਹੈਗਾ। ਕਾਫੀ ਲੋਕੀ ਹਲੇ ਵੀ ਚੁੱਪ ਹੈ, ਕਾਫੀ ਲੋਕੀ ਚੁੱਪ ਹੈ, ਕਾਫੀ ਡਾਕਟਰਸ ਚੁੱਪ ਹੈ। ਉਹ ਸੋਚ ਰਹੇ ਹੈ ਸਾਡੀ ਪ੍ਰੈਕਟਿਸ ਨਾ ਹਰਟ ਹੋ ਜਾਵੇ, ਅਸੀਂ ਕਿਸੇ ਪੋਲੀਟੀਕਲ ਇਹ ਤੇ ਨਾ ਫਸ ਜਾਏ। ਤੇ ਮੈਨੂੰ ਮੈਨੂੰ ਨਾ ਰਵਿੰਦਰਨਾਥ ਟੈਗੋਰ ਜੀ ਦਾ ਇੱਕ ਹੈਗਾ ਹੈ "ਐਕਲਾ ਚਲੋ", ਉੱਥੇ ਉਹ ਲਿਖਦੇ ਆ, ਜਦੋਂ ਬਾਕੀ ਲੋਕੀ ਚੁੱਪ ਰਹੇ ਤੇ ਮੂੰਹ ਫੇਰ ਲਏ, ਤਾਂ ਤੁਸੀਂ ਗਲੇ ਫਾੜ ਕੇ ਚਿੱਲਾਓ, ਹੋਰ ਜ਼ੋਰ ਨਾਲ ਚਿੱਲਾਓ ਤੇ ਐਕਲਾ ਚਲੋ। ਤੇ even if I have to go and put a mat and sit alone, I will sit, but I will protest peacefully.
Doctor Shinder, ਜਿਸ ਤਰ੍ਹਾਂ ਦੀ ਸਿਚੁਏਸ਼ਨ ਦਾ ਜ਼ਿਕਰ ਕਰ ਰਹੇ ਹਾਂ, ਕੀ ਲੱਗਦਾ ਫਿਰ ਇਹਦੇ ਚੱਲਦਿਆਂ ਜਿਹੜਾ ਹੈਗਾ ਇੰਨਾ ਹੀ ਜੇ ਡਾਕਟਰ ਅਨਸੇਫ ਹੈਗੇ ਆ, ਇੱਦਾਂ ਤੁਸੀਂ ਦਰਿੰਦਗੀ ਵਾਲੇ ਮਾਹੌਲ ਦਾ ਖੁਦ ਜ਼ਿਕਰ ਕੀਤਾ ਹੈ, ਫਿਰ ਇਹਦਾ ਹੱਲ ਕੀ ਹੈ ਇਸ ਗੱਲ ਦਾ? ਕੀ ਲੱਗਦਾ ਕਿ ਜਿਹੜਾ ਕੋਈ ਵੀ ਹਸਪੀਟਲ ਜੇ ਸੇਫ ਨਹੀਂ, ਪ੍ਰਾਈਵੇਟ ਹਸਪੀਟਲ ਤਾਂ ਹੋਰ ਵੀ ਬੁਰੀ ਹਾਲਤ ਹੋਏਗੀ ਇਸ ਤੋਂ ਇਲਾਵਾ। ਫਿਰ ਕੀ ਡਾਕਟਰ ਚਾਹੁੰਦੇ ਕੀ ਹੈ ਕਿ ਕਿੱਦਾਂ ਦਾ ਮਾਹੌਲ ਹੋਣਾ ਚਾਹੀਦਾ ਹੈ, ਕੀ ਹੁਣ ਕੀ ਸਟੈਪਸ?
ਬਿਲਕੁਲ ਜੀ।
ਕਿਉਂਕਿ ਜੇ ਕੋਈ ਜਿਹੜਾ ਦੋਸ਼ੀ ਕਾਬੂ ਵੀ ਆ ਗਿਆ, ਸੀਬੀਆਈ ਜਾਂਚ ਵੀ ਕਰ ਰਹੀ ਹੈ, ਇਹਦੇ ਬਾਵਜੂਦ ਵੀ ਡਾਕਟਰਾਂ ਦਾ ਗੁੱਸਾ ਥੰਮ ਨਹੀਂ ਰਿਹਾ, ਰੁਕ ਨਹੀਂ ਰਿਹਾ। ਕੀ ਵਜ੍ਹਾ ਹੈਗੀ ਹੈ ਡਾਕਟਰ ਫਿਰ ਵੀ ਗੁੱਸੇ 'ਚ ਨੇ, ਬਹੁਤ ਜ਼ਬਰਦਸਤ ਪ੍ਰੋਟੈਸਟ ਹੋ ਰਿਹਾ ਕੰਟਰੀ ਵਾਈਡ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸ਼ਾਬਾਸ਼ ਦੇਣਾ ਚਾਹੁੰਦੀ ਹਾਂ ਡਾਕਟਰ ਪ੍ਰਗਿਆ ਨੂੰ। ਬਿਲਕੁਲ ਜੀ, ਇਕੱਲੀ ਵੀ ਸਾਡੇ ਜੇ ਕੋਈ ਹੈ, ਅਸੀਂ ਬਿਲਕੁਲ ਬੈਠਣ ਨੂੰ ਤਿਆਰ ਹਾਂ, ਸ਼ਾਬਾਸ਼। ਜੋ ਇਸ ਵੇਲੇ ਸਾਨੂੰ ਲੋੜ ਹੈ ਜੀ, ਜੋ ਮੰਗਾਂ ਅਸੀਂ ਰੱਖ ਰਹੇ ਹਾਂ ਕਿ ਇੱਕ ਤਾਂ ਪੋਲੀਟੀਕਲ ਇੰਟਰਫੇਰੈਂਸ ਜ਼ੀਰੋ ਕੀਤੀ ਜਾਵੇ। ਗਵਰਨਮੈਂਟ ਡਾਕਟਰਸ ਦਾ ਜੋ ਹਾਲ ਖਰਾਬ ਕੀਤਾ ਹੋਇਆ ਕਿ ਜਿੱਥੇ ਕੋਈ ਸੀਨੀਅਰਿਟੀ ਵਰਗੀ ਚੀਜ਼ ਗਾਇਬ ਹੋ ਚੁੱਕੀ ਹੈ, ਸਿਰਫ ਉਹਨਾਂ ਦੇ ਚਹੇਤੇ ਹੀ ਉੱਪਰ ਚੱਲਦੇ ਨੇ, ਹੇਠਾਂ ਸੀਨੀਅਰਿਟੀ ਖਤਮ ਕਰ ਦਿੱਤੀ ਗਈ, ਕੋਈ ਇਹੋ ਜਿਹੀ ਚੀਜ਼ ਫੋਲੋ ਹੁੰਦੀ ਨਹੀਂ।
ਇਹੀ ਕਾਰਨ ਅੱਜ ਵੀ ਜੋ ਉਹਨਾਂ ਤੇ ਇਲਜ਼ਾਮ ਲੱਗ ਰਿਹਾ ਉੱਥੋਂ ਦੇ ਪ੍ਰਿੰਸੀਪਲ ਤੇ ਕਿ ਉਹ ਆਊਟ ਆਫ the turn ਬਣਾਏ ਹੋਏ ਤੇ ਕਿਸ ਤਰੀਕੇ ਦਾ ਉਹ ਪਰਸੈਂਟੇਜ ਲੈਂਦੇ, ਇਹ ਚੀਜ਼ਾਂ ਤਾਂ ਹੁਣ ਉੱਥੋਂ ਦੇ ਪ੍ਰੋਪਰ ਜੋ ਉਹਨਾਂ ਦੇ ਡਿਪਟੀ ਮੈਡੀਕਲ ਸੁਪਰਇੰਟੈਂਡੈਂਟ ਦੀ ਹੋਈ ਆ ਚੁੱਕੀ ਹੈ ਸਾਹਮਣੇ ਵੀ ਇਹ ਸਿਰਫ ਕਮਿਸ਼ਨ ਬੇਸਡ ਜੋ ਉੱਪਰ ਪੋਲੀਟੀਕਲ ਲੀਡਰਸ ਨੂੰ, ਮਾਸਟਰਸ ਨੂੰ ਪਹੁੰਚਾਇਆ ਜਾਂਦਾ ਸੀ, ਜਿਸ ਵਿੱਚ ਪੁਲਿਸ ਹੰਡਰਡ ਪਰਸੈਂਟ ਨਾਲ ਸ਼ਾਮਲ ਸੀ। ਯਾਨੀ ਇਹ ਤਾਂ ਉਹਨਾਂ ਦੀ ਸਟੇਟਮੈਂਟ ਹੈ, ਮੇਰੀ ਨਹੀਂ ਹੈ। ਸੋ ਅਸੀਂ ਚਾਹੁੰਦੇ ਹਾਂ ਇਸ ਵੇਲੇ ਪੋਲੀਟੀਕਲ ਇੰਟਰਫੇਰੈਂਸ ਜਿਸ ਢੰਗ ਦੀ ਹੋਈ ਹੈ ਡੇ ਟੂ ਡੇ ਵਰਕਿੰਗ ਵਿੱਚ ਟੋਟਲ ਬੰਦ ਹੋਣੀ ਚਾਹੀਦੀ ਜੇ। ਅਵੇਅਰਨੈਸ, ਸੈਂਸਿਟਾਈਜੇਸ਼ਨ ਆਫ ਪਬਲਿਕ ਕਿ ਬਈ ਤੁਹਾਡੀਆਂ ਹੀ ਬੇਟੀਆਂ ਨੇ ਜਿਹੜੀਆਂ ਕੰਮ ਕਰ ਰਹੀਆਂ ਨੇ ਦਿਨ ਰਾਤ। ਭਾਜੀ ਛੱਤੀ ਘੰਟੇ ਕੰਮ ਕਰਨਾ ਕੋਈ ਮਜ਼ਾਕ ਨਹੀਂ ਹੈ। ਦਿਨ ਰਾਤ ਖੜੇ ਹੋ ਤੁਸੀਂ ਕਿਸੇ ਦੀ ਜਾਨ ਬਚਾਉਣ ਲਈ। ਇਹ ਨਹੀਂ ਹੈ ਕਿ ਤੁਸੀਂ ਟਰੱਕ ਚਲਾਇਆ ਤੇ ਕੋਨੇ ਤੇ ਖੜੇ ਹੋ ਕੇ ਰੈਸਟ ਛੇ ਘੰਟੇ ਕਰ ਲਏ, ਇਹੋ ਜਿਹਾ ਕੰਮ ਨਹੀਂ ਹੋ ਰਿਹਾ। ਉਹਨਾਂ ਨੂੰ ਹਾਲ ਇਹ ਹੈ ਕਿ just look at the suicide rates ਕਿੱਥੇ ਪਹੁੰਚਦੇ ਪਏ ਨੇ, ਕਿ ਇੰਨਾ ਬਰਡਨ ਹੈ ਕਿ ਇਹ ਬੱਚੇ ਸੁਸਾਈਡ ਤੱਕ ਕਰਨ ਲਈ ਵਿਚਾਰੇ ਮਜਬੂਰ ਕਰ ਦਿੱਤੇ ਜਾਂਦੇ ਨੇ। ਸੋ ਇੰਨਾ ਬਰਡਨ ਕਿਉਂਕਿ ਡਾਕਟਰ ਬਚੇ ਨਹੀਂ, ਇੱਕ ਇੱਕ ਨੂੰ ਤਿੰਨ ਤਿੰਨ ਦੀ ਡਿਊਟੀ ਕਰਨੀ ਪੈ ਰਹੀ ਹੈ। ਸੋ ਇਹ ਜ਼ਰੂਰੀ ਜੇ ਸੈਂਸਿਟਾਈਜੇਸ਼ਨ, ਸਿਕਿਉਰਿਟੀ ਮਸਟ ਹੈ ਜੀ, ਭਾਵੇਂ ਪ੍ਰਾਈਵੇਟ ਹੈ ਤੇ ਭਾਵੇਂ ਇੱਥੇ ਹੋਏ ਸਰਕਾਰੀ। ਕਾਨੂੰਨ ਬਣੇ ਹੋਏ ਨੇ ਕਿ ਤੁਸੀਂ ਡਾਕਟਰ ਨੂੰ ਮਾੜਾ ਬੋਲੋਗੇ ਤਿੰਨ ਸਾਲ ਜੇਲ੍ਹ ਹੋ ਜਾਏਗੀ, ਉਹਦੇ ਤੇ ਅਟੈਕ ਕਰੋਗੇ ਜੀ ਆ ਪੰਜ ਸਾਲ ਜੇਲ੍ਹ ਹੋ ਜਾਏਗੀ। ਪਰ ਇਹ ਕਾਨੂੰਨ ਕਿਹਦੇ ਲਈ ਬਣਾਏ ਜਾਂਦੇ ਨੇ? ਤੋੜਨ ਲਈ।
ਹੂੰ ਹੂੰ
ਮੈਨੂੰ ਦੱਸੋ ਇੱਕ ਨੂੰ ਵੀ ਅੱਜ ਤੱਕ ਮਿਲੀ ਜੇ ਸਜ਼ਾ? ਇੱਕ ਦੱਸ ਦਿਓ ਐਗਜ਼ਾਮਪਲ, ਮੈਂ ਕਹੂੰਗੀ ਹਾਂਜੀ ਇੱਥੇ ਨਿਆਂ ਚੱਲਦਾ। ਇਹੀ ਗੁੱਸਾ ਨਿਕਲ ਰਿਹਾ ਡਾਕਟਰਾਂ ਦਾ ਕਿ ਨਿਆਂ ਹੈ ਹੀ ਨਹੀਂ, ਅਨਿਆਂ ਦੀ ਸਿਖਰ ਜੇ ਇਹ ਕਿ ਸਾਨੂੰ ਸਭ ਨੂੰ ਇਹ ਸੌ ਫੀਸਦ ਯਕੀਨ ਜੇ ਜਿੰਨੇ ਡਾਕਟਰ ਅੱਜ ਖੜੇ ਸੀ ਪੂਰੇ ਸੜਕਾਂ ਤੇ ਸੀ, ਇਹੀ ਕਹਿ ਰਹੇ ਸੀ ਕਿ ਸਾਨੂੰ ਪਤਾ ਜੇ ਜੋ ਮਰਜ਼ੀ ਕਰ ਲਓ ਉਸ ਬੇਟੀ ਨੂੰ ਨਿਆਂ ਮਿਲਣਾ ਨਹੀਂ। ਇਹੀ ਅਸੀਂ ਜ਼ਿੱਦ ਤੇ ਖੜੇ ਹਾਂ ਕਿ ਕਿੰਨੀਆਂ ਹੋਰ ਮੌਤਾਂ ਮੰਗਦੇ ਹੋ, ਸਾਰਿਆਂ ਨੂੰ ਇਕੱਠੇ ਹੀ ਖਤਮ ਕਰ ਦਿਓ, ਫਿਰ ਦੇਖ ਲਓ ਕਿੱਥੋਂ ਤੁਸੀਂ ਇਲਾਜ ਕਰਾਉਣਾ। ਸੋ ਇਹ ਸੀ ਅੱਜ ਦਾ ਜਿਹੜਾ ਗੁੱਸਾ ਕੱਢ ਰਹੇ ਸਨ ਕਿ ਸਾਨੂੰ ਨਿਆਂ ਦੀ ਉਮੀਦ ਨਹੀਂ। ਪਰ ਗੱਲ ਫਿਰ ਉੱਥੇ ਹੀ ਹੈ ਜੇ ਸੈਂਸਿਟਾਈਜੇਸ਼ਨ, ਅਵੇਅਰਨੈਸ, ਕੱਲ ਨੂੰ ਕਿਸੇ ਨੇ ਵੀ ਕੋਸ਼ਿਸ਼ ਕਰਨੀ ਹੈ ਜੇ ਆਪਣੀ ਬੱਚੀ ਨੂੰ, ਭਾਜੀ ਕਰੋੜਾਂ ਨੇ, ਕੋਈ ਲੱਖਾਂ 'ਚ ਨਹੀਂ, ਕਰੋੜਾਂ ਦੇ ਖਰਚੇ ਨੇ, ਤੇ ਕੋਈ ਕਿਉਂ ਕਰਦਾ ਜੇ ਕਿ ਆਪਣੀ ਬੇਟੀ ਦੀ ਇਹ ਹਾਲਤ ਵੇਖਣ ਲਈ?
ਹੂੰ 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 Thank you doctor ਸਾਹਿਬ।
ਸੱਚ ਜਾਣਿਓ, ਦਿਲ ਤੇ ਹੱਥ ਰੱਖ ਕੇ ਦੱਸਿਓ, ਮੈਂ ਇੱਕ ਸੈਕਿੰਡ ਹੋਰ ਲੈਣਾ ਜੇ, ਕਿ ਉਸ ਬੇਟੀ ਨੂੰ ਅੱਠ ਘੰਟੇ ਉਹਦੇ ਉੱਤੇ ਕੱਪੜੇ ਤੱਕ ਨਹੀਂ ਪਾਣ ਦਿੱਤੇ, ਨਿਰਵਸਤਰ ਰੱਖੀ ਗਈ, ਉਸ ਹਾਲ 'ਚ ਪਿਓ ਨੂੰ ਦਿਖਾਈ ਗਈ ਕਿ ਨੱਬੇ ਡਿਗਰੀ ਤੇ ਉਹਦੀਆਂ ਲੱਤਾਂ ਪਾਟੀਆਂ ਪਈਆਂ, ਖੂਨੋ ਖੂਨ, ਅੱਖਾਂ ਬਾਹਰ ਨੇ।
ਜੀ,
ਕੌਣ ਦੇਖ ਸਕਦਾ? ਬਾਕੀ ਦੀ ਉਮਰ ਉਹ ਉਹਦਾ ਪਿਓ ਸੌ ਨਹੀਂ ਸਕਦਾ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ।
ਜੀ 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 ਡਾਕਟਰ ਸਾਹਿਬ,
ਸਾਡੇ ਵਰਗਿਆਂ ਨੂੰ ਨੀਂਦਰ ਨਹੀਂ ਆਉਂਦੀ ਅੱਜ ਸੁਣ ਕੇ, ਮਾਂ ਤੇ ਪਿਓ ਕੀ ਕਰਨ?
ਪੂਰਾ ਕੰਟਰੀ, ਪੂਰਾ ਮੁਲਕ ਸ਼ਰਮਸਾਰ ਹੈ, ਬਿਲਕੁਲ ਠੀਕ ਕਹਿ ਰਹੇ ਹੋ। ਡਾਕਟਰ ਪਿਗਿਆ, ਦੇਖੋ ਆਪਾਂ ਜੋ ਬੰਗਾਲ ਦੇ ਡਾਕਟਰ ਹੈਗੇ ਉਹਨਾਂ ਨਾਲ ਜੋ ਹੋਇਆ, ਆਪਾਂ ਸਾਰਾ ਜਿੱਦਾਂ ਦਾ ਮੰਦਭਾਗਾ ਕਾਰਾ ਵਾਪਰਿਆ, ਸਾਰਾ ਦੇਸ਼ ਹਿੱਲ ਗਿਆ। ਇੱਕ ਸਵਾਲ ਮੈਂ ਡਾਕਟਰ ਪਿਗਿਆ ਇਹ ਵੀ ਲੈਣਾ ਚਾਹੁੰਦਾ ਕਿ ਦੇਖੋ ਮਹਿਲਾ ਡਾਕਟਰ ਨਾਲ ਵਾਪਰਿਆ, ਕੀ ਲੱਗਦਾ ਕਿ ਇਸ ਦੇਸ਼ ਦੇ ਅੰਦਰ ਜਿਹੜੀਆਂ ਡਾਕਟਰ ਨਹੀਂ ਵੀ ਹੈਗੀਆਂ, ਜਿਹੜੀਆਂ ਵਿਮਨ ਹੈਗੀਆਂ, ਉਹ ਵੀ ਆਏ ਦਿਨ ਇਸੇ ਤਰੀਕੇ ਦੀ ਦਰਿੰਦਗੀ ਦਾ ਕਿਤੇ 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 ਜਗ੍ਹਾ ਤੇ ਸਾਹਮਣਾ ਕਰਦੀਆਂ। ਜਾਣੀ ਇਹ ਦੇਸ਼ ਦੀਆਂ ਔਰਤਾਂ ਹੀ ਅਨਸੇਫ ਹੈ, ਕਿਉਂਕਿ ਵੱਡੇ ਦਾਅਵੇ ਕੀਤੇ ਜਾਂਦੇ ਆ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਬੜਾ ਰਿਗਾਰਡ ਕਰਦੇ ਹਾਂ ਔਰਤਾਂ ਦਾ, ਪਖੰਡ ਬਹੁਤ ਹੁੰਦੇ ਆ, ਪਰ ਕਿਉਂ ਅਨਸੇਫ ਹੈ? ਡਾਕਟਰ ਨਹੀਂ, ਜਿਹੜੀਆਂ ਸੜਕਾਂ ਤੇ ਤੁਰੀਆਂ ਜਾਂਦੀਆਂ ਔਰਤਾਂ, ਉਹਨਾਂ ਬਾਰੇ ਕੀ ਕਹੋਗੇ ਡਾਕਟਰ ਪ੍ਰਿਗਿਆ?
ਜੇ ਡਾਕਟਰਾਂ ਦਾ ਇੱਦਾਂ ਦਾ ਹਾਲ ਹੈ ਤਾਂ ਮੈਂ ਤਾਂ ਗੈਸ ਕਰ ਸਕਦੀ ਹਾਂ, ਜੇ ਔਰਤਾਂ ਦਾ, ਚਲੋ ਫੇਸਲੈਸ ਕਹਿ ਸਕਦੇ ਹਾਂ, ਲੇਬਰ ਹੈ ਜਾਂ ਫਿਰ ਅਨਐਜੂਕੇਟਡ ਹੈ, ਉਹਨਾਂ ਦਾ ਤੁਸੀਂ ਸੋਚ ਵੀ ਨਹੀਂ ਸਕਦੇ। ਜੇ ਅਸੀਂ ਫਿਲਮਾਂ 'ਚ ਵੀ ਦੇਖਦੇ ਰਹਿੰਦੇ ਹਾਂ ਕਿ ਉਹਨਾਂ ਦੀ ਵੌਇਸ ਨਹੀਂ, ਉਹਨਾਂ ਨੂੰ ਮਾਰ ਕੇ ਇਵਨ ਟੰਗ ਦਿੱਤਾ ਜਾਂਦਾ ਹੈ ਗਾਂਵ ਪਿੰਡਾਂ ਦੇ ਵਿੱਚ, different states. It is not the problem of one state. ਜੇ ਲੋਕੀ ਨਾ, ਜਦੋਂ ਕੋਈ ਮੂਵਮੈਂਟ ਹੁੰਦੀ ਹੈ, ਲੋਕਾਂ ਨੂੰ ਚਾਹੀਦਾ ਹੈ ਇਨਵੋਲਵ ਹੋਈਦਾ ਕਿ ਇਹ ਅਸੀਂ ਸਾਡੇ ਤੇ ਕਾਮਨ ਹੈ, ਸਾਡੀ ਵੀ ਪ੍ਰੋਬਲਮ ਹੈ। ਲੋਕੀ ਕੀ ਕਰਦੇ ਹੈ? ਆਈਸੋਲੇਟ ਹੋ ਜਾਂਦੇ ਹੈ। ਇਹ ਕਲਕੱਤੇ ਦੀ ਪ੍ਰੋਬਲਮ ਹੈ, ਇਹ ਤਾਂ ਡਾਕਟਰਾਂ ਦੀ ਪ੍ਰੋਬਲਮ ਹੈ, ਇਹ ਕੁੜੀਆਂ ਦੀ ਪ੍ਰੋਬਲਮ ਹੈ। ਨਹੀਂ, ਅਸਾਮ ਦੇ ਵਿੱਚ ਟੀ ਗਾਰਡਨ ਦੇ ਵਿੱਚ ਮੇਲ ਡਾਕਟਰ ਸੱਤਰ ਈਅਰ ਓਲਡ, ਜੇ ਆਪਣੀ ਡਿਊਟੀ ਦੇ ਬਾਅਦ, ਰਿਟਾਇਰਮੈਂਟ ਦੇ ਬਾਅਦ ਸਰਵ ਕਰ ਰਹੇ ਸੀ, ਉਹਨਾਂ ਦਾ ਗਲਾ ਕੱਟਿਆ ਸੀਗਾ, ਗਰਦਨ ਕੱਟ ਦੀ ਗਈ ਸੀ। ਤੇ ਮੇਲ ਡਾਕਟਰ ਵੀ ਸੇਫ ਨਹੀਂ ਹੈ। ਉਹਦਾ ਉਸ ਇਨਸੀਡੈਂਟ ਨੌ ਅਗਸਤ ਦੇ ਬਾਅਦ ਮੈਂ ਤਿੰਨ ਰੇਪ ਕੇਸਿਸ ਪੜ੍ਹ ਲਈ। ਇੱਕ ਨਰਸ ਦਾ ਹੈਗਾ, ਇੱਕ ਨਾਰਮਲ ਕੋਈ ਬੰਦੀ ਹੈ, ਤਿੰਨ ਸਾਲ ਦੀ ਬੱਚੀ ਹੋਏ, ਪੇਸ਼ੈਂਟਸ ਐਡਮਿਟਡ ਹੁੰਦੇ ਆਈਸੀਯੂ ਤੇ ਉਹਨਾਂ ਦਾ ਰੇਪ ਹੋ ਜਾਂਦਾ। ਤੇ ਫਿਰ ਕੋਈ ਵੀ ਸੇਫ ਨਹੀਂ ਹੈ, ਕੋਈ ਡਰੈਸ ਕੋਡ ਕੁਝ ਵੀ ਨਹੀਂ ਹੈਲਪ ਕਰ ਸਕਦਾ। ਫਾਸਟ ਟਰੈਕ ਕੋਰਟ ਹੋਣਾ ਚਾਹੀਦਾ ਰੇਪ ਦੇ ਲਈ।
ਡਾਕਟਰ ਸ਼ਰਮਾ, ਡਾਕਟਰ ਸ਼ਿੰਦਰ ਨੇ ਜੋ ਕਿਹਾ ਹੈ, ਲਾਸਟ ਕਮੈਂਟ ਮੈਂ ਉਸ ਮੁੱਦੇ ਤੇ ਲੈਣਾ ਚਾਹਾਂਗਾ। ਡਾਕਟਰ ਸ਼ਿੰਦਰ ਕਹਿੰਦੇ ਕਿ ਅਜੇ ਵੀ ਡਾਕਟਰ ਨੂੰ ਲੱਗਦਾ ਹੈ ਕਿ ਇੰਨਾ ਅਸੀਂ ਲੜਾਈ ਲੜ ਰਹੇ ਹਾਂ, ਪਰ ਕੋਈ ਨਿਆਂ ਦੀ, ਇਨਸਾਫ ਦੀ ਆਸ ਲੱਗਦੀ ਨਹੀਂ। ਲੱਗਦਾ ਕਿ ਇੰਨੇ ਪ੍ਰੋਟੈਸਟ ਦੇ ਬਾਵਜੂਦ ਵੀ ਨਿਆਂ ਜਾਂ ਇਨਸਾਫ ਨਹੀਂ ਮਿਲੇਗਾ ਜਾਂ ਮਿਲੇਗਾ ਇਨਸਾਫ, ਜੋ ਪ੍ਰੋਟੈਸਟ ਕਰ ਰਹੇ ਹੋ ਤੁਸੀਂ?
ਪ੍ਰੋਟੈਸਟ ਦੇ ਲਈ ਦੇਖੋ ਸਾਰਾ,
ਭਾਜੀ ਸਾਨੂੰ ਤਾਂ ਇੱਕੋ ਹੀ, ਸੌਰੀ, ਤੁਸੀਂ ਕੰਟੀਨਿਊ ਕਰੋ।
ਹਾਂਜੀ, ਨਹੀਂ ਨਹੀਂ, ਕੋਰਟ ਦੇ ਵਿੱਚ ਕੀ ਹੁੰਦਾ? ਐਵੀਡੈਂਸ। ਐਵੀਡੈਂਸ ਹੋਊਗਾ ਤਾਂ ਪ੍ਰੂਫ ਹੋਊਗਾ। ਜਦੋਂ ਜਿਸ ਦਿਨ ਇਨਸੀਡੈਂਸ ਹੋਇਆ ਹੈ, ਉਸ ਦਿਨ ਤੋਂ ਨੈਕਸਟ ਡੇ ਤੋਂ ਹੀ ਐਵੀਡੈਂਸ ਡਿਸਟਰੋਏ ਕੀਤਾ ਜਾਣਾ ਸ਼ੁਰੂ ਕੀਤਾ ਗਿਆ। Even one drop of evidence ਅਗਰ ਟੈਂਪਰ ਹੋਏ ਤਾਂ ਉਹ ਕ੍ਰਾਈਮ ਸੀਨ ਡਿਸਰਪਟਡ ਹੈ, ਤੇ ਕ੍ਰਾਈਮ ਸੀਨ ਦੀ ਤਾਂ ਸਮਝੋ ਤਹਿਸ ਨਹਿਸ ਕੀਤੀ ਗਈ ਹੈ, ਤੇ ਉਹ ਸੀਬੀਆਈ ਕਰੋ ਕਰੇਗੀ ਤਾਂ ਕੀ ਕਰੇਗੀ?
ਓਕੇ, ਡਾਕਟਰ ਸ਼ਿੰਦਰ, ਤੁਹਾਡਾ ਸਮਾਜਿਕ ਤੌਰ ਤੇ ਵੀ ਐਜ ਏ ਪ੍ਰੋਫੈਸ਼ਨ ਦਾ ਬਹੁਤ ਤਜਰਬਾ, ਦੋ ਲਾਈਨਾਂ ਦਾ ਕਮੈਂਟ, ਜੋ ਕੁਝ ਵਾਪਰਿਆ, ਕੀ ਲੱਗਦਾ ਕਿ ਦੇਸ਼ ਦੇ ਲੋਕਾਂ ਲਈ ਕੋਈ ਵੱਡਾ ਸੁਨੇਹਾ ਕਿ ਇਦਾਂ ਦੀ ਦਰਿੰਦਗੀ ਦਾ ਟਾਕਰਾ ਰਲ ਕੇ ਕੀਤਾ ਜਾ ਸਕਦਾ ਹੈ?
ਬਿਲਕੁਲ ਜੀ, ਰਲ ਕੇ ਹੀ ਹੋਏਗਾ। ਹਰ ਪਿਓ ਨੂੰ ਖੜੇ ਹੋਣਾ ਪਏਗਾ ਇਸ ਵੇਲੇ, ਹਰ ਮਾਂ ਨੂੰ ਖੜੇ ਹੋਣਾ ਪਏਗਾ, ਕਿਉਂਕਿ ਅਸੀਂ ਆਪਣੀਆਂ ਧੀਆਂ ਲਈ ਖੜੇ ਹਾਂ।
ਸੋ ਇੱਥੇ ਤਾਂ ਕੋਈ ਵਿਤਕਰਾ ਹੋਣ ਦੀ ਲੋੜ ਹੀ ਨਹੀਂ, ਕੋਈ ਜਾਤ ਪਾਤ, ਕੋਈ ਧਰਮ, ਸਭ ਪਾਸੇ ਰੱਖ ਕੇ ਅਸੀਂ ਸਾਰੇ ਖੜੇ ਹੋਵਾਂਗੇ ਇਹਦੇ ਲਈ, ਤਾਂ ਹੀ ਹਰ ਧੀ ਦੇ ਲਈ ਨਿਆਂ ਮਿਲੇਗਾ। ਪਰ ਇਸ ਕੇਸ ਵਿੱਚ ਤਾਂ ਅਸੀਂ ਮੰਗਦੇ ਹਾਂ ਹੈਂਗਡ ਟਿਲ ਡੈਥ, ਸਾਨੂੰ ਹੋਰ ਕੁਝ ਚਾਹੀਦਾ ਹੀ ਨਹੀਂ, ਕਿਉਂਕਿ ਜਿਸ ਤਰੀਕੇ ਦਾ ਹੁਣ ਤੁਹਾਨੂੰ ਦੱਸਿਆ ਕਿ ਸਾਰੇ ਉੱਥੇ ਦੇ ਸਬੂਤ ਗਾਇਬ ਕਰ ਦਿੱਤੇ ਗਏ ਨੇ, ਸਾਨੂੰ ਤਾਂ ਉਮੀਦ ਹੈ ਨਹੀਂ, ਪਰ ਜੇ ਚਾਹੁੰਦੇ ਨੇ ਉਹ ਸੱਚਮੁੱਚ ਸਾਡੇ ਮਲਮ ਲਾਉਣਾ, ਇੱਕੋ ਹੀ ਤਰੀਕਾ ਜੇ ਕਿ ਇਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ।
ਮਿਹਰਬਾਨੀ ਡਾਕਟਰ ਸਾਹਿਬ, ਡਾਕਟਰ ਸਿੰਦਰ, ਡਾਕਟਰ ਸ਼ਰਮਾ, ਤੁਹਾਡਾ ਦੋਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਦਰਸ਼ਕਾਂ ਲਈ ਮੇਰੇ ਕੋਲੇ ਕਹਿਣ ਨੂੰ ਕੋਈ ਲਫ਼ਜ਼ ਹੀ ਨਹੀਂ ਹੈ। ਤੁਸੀਂ ਖੁਦ ਫੈਸਲਾ ਕਰੋਗੇ ਕਿ ਸਾਡੇ ਇਸ ਦੇਸ਼ ਦੇ ਅੰਦਰ ਚਾਹੇ ਮਹਿਲਾ ਡਾਕਟਰ ਹੋਣ, ਧੀਆਂ ਹੋਣ, ਭੈਣਾਂ ਹੋਣ, ਕਿਹੋ ਜਿਹੀ ਤਰਾਸਦੀ ਦਾ ਸਾਹਮਣਾ ਕਰ ਰਿਹਾ ਹੈ। ਕੀ ਬਦਲੇਗਾ ਸਾਡਾ ਸਿਸਟਮ?